ਤਰਨਤਾਰਨ ਚੋਣ ਨੂੰ ਲੈ ਕੇ ਪਾਰਟੀਆਂ ਪੱਬਾਂ ਭਾਰ ਨੇ। ਇਸ ਦੌਰਾਨ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਅਕਾਲੀ ਦਲ ਨੇ ਸੱਤਾਧਿਰ ਪਾਰਟੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀਆਂ ਨੂੰ ਸੰਵਿਧਾਨ ਦੇ ਦਾਇਰੇ ਵਿੱਚ ਕੰਮ ਕਰਨਾ ਚਾਹੀਦਾ ਹੈ, ਨਹੀਂ ਤਾਂ ਅਸੀਂ ਇਸ ਸਾਰੀ ਧੱਕੇਸ਼ਾਹੀ ਨੂੰ ਅਦਾਲਤਾਂ ਵਿੱਚ ਲੈ ਕੇ ਜਾਵਾਂਗੇ।
ਦੇਖੋ, ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ। ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ। ਸਰਕਾਰੀ ਮਸ਼ੀਨਰੀ ਦਾ ਉੱਥੇ ਦੱਬ ਕੇ ਦੁਰਉਪਯੋਗ ਹੋ ਰਿਹਾ। ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ, ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਹਰਮੀਤ ਸੰਧੂ, ਉਹਨਾਂ ਨੇ ਉੱਥੇ ਲਾਏ। ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ, ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀਆਂ ਦੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ। ਫਿਰ ਜਿਹੜੇ ਕੈਂਡੀਡੇਟ ਹੈ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਦੇ ਉੱਤੇ, ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਭੈਣਾਂ ਤੇ ਵੀ ਪਰਚੇ ਦਰਜ ਕਰਦੀ ਹੈ, ਕੰਚਨਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ। ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਹੁਣ ਸਰਕਾਰ ਦਾ ਮਿਆਰ ਇੰਨਾ ਨੀਚੇ ਚਲਾ ਗਿਆ ਕਿ ਕੰਚਨਪ੍ਰੀਤ ਕੌਰ ਦੀ ਰੈਕੀ ਕੀਤੀ ਜਾ ਰਹੀ ਹੈ। ਅੱਜ ਉੱਥੇ ਦੇ ਲੋਕਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਸਾਹਿਬਾਨਾਂ ਨੇ, ਉੱਥੇ ਨਾਲ ਹੀ ਕੰਚਨਪ੍ਰੀਤ ਸੀ, ਇੱਕ ਗੱਡੀ ਜਿਹੜੀ ਕਿ ਲਗਾਤਾਰ 2 ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ, ਜਦੋਂ ਉਹਨੂੰ ਰੋਕਿਆ, ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ, ਅਖੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ, ਕਿਹਨੂੰ ਮਿਲਦੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇ ਹਾਂ ਕਿ ਇਸ ਤਰੀਕੇ ਦੇ ਹੱਥਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆਂ ਭੈਣਾਂ ਦੀ ਇਸ ਤਰੀਕੇ ਰੈਕੀ ਕਰਵਾ ਕੇ, ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ। ਕਦੇ ਤਾਂ ਕਹਿੰਦੇ ਨੇ ਜਿਹੜੇ ਐਸਪੀ ਰਿਪੂ ਦਮਨ ਸਿੰਘ ਹੈ ਕਿਹੜੇ, ਉਹਨਾਂ ਨੇ ਭੇਜਿਆ, ਕਦੇ ਕਹਿੰਦੇ ਨੇ ਜਿਹੜੇ ਸੀਆਈਏ ਦਾ ਇੰਚਾਰਜ ਹੈ ਪ੍ਰਭਜੀਤ, ਉਹਨੇ ਭੇਜਿਆ, ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲੇ ਹੈ ਨਹੀਂ, ਨਾ ਉਹਨਾਂ ਦੇ ਵਰਦੀ ਪਾਈ ਹੈ, ਗੱਡੀ ਦੇ ਉੱਤੇ ਨੰਬਰ ਪਲੇਟ ਜਾਅਲੀ ਲੱਗੀ ਹੈ। ਤੇ ਜੇ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਉੱਥੇ ਵਾਪਰ ਗਈ, ਫਿਰ ਜ਼ਿੰਮੇਵਾਰ ਕੌਣ ਹੈ? ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ। ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ। ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿ ਤੇ ਐਸੀ ਕੋਝੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ। ਇਹ ਧੱਕਾ 10 ਦਿਨਾਂ ਦਾ, ਮੇਰੀ ਗੱਲ ਯਾਦ ਰੱਖਿਓ, 11 ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ। ਸੋ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਇਹ ਜਿਹੜੀ ਚੋਣ ਹੈ, ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ, ਅਮਨੋ ਅਮਾਨ ਨਾਲ ਕਰਾਉਣ। ਸੋ ਇਹ ਕੋਝੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅੱਜ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਜਾਂ ਤਾਂ ਸਰਕਾਰ ਕਾਰਵਾਈ ਕਰੇ, ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ, ਮੁੱਖ ਚੋਣ ਅਧਿਕਾਰੀ ਹੈ ਸਿਵਨ ਸੀ ਸਾਹਿਬ, ਮੈਂ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਐਸੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ ਦਹਿਸ਼ਤ ਫੈਲਾ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜ਼ਿਕਰਯੋਗ ਹੈ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੰਚਨਪ੍ਰੀਤ ਕਹਿੰਦੇ ਹੋਏ ਦਿਖਾਈ ਦਿੰਦੇ ਨੇ ਕਿ ਹਾਰ ਤੋਂ ਆਮ ਆਦਮੀ ਪਾਰਟੀ ਘਬਰਾਈ ਹੋਈ ਹੈ, ਇਸ ਲਈ ਉਹ ਘਟੀਆ ਤੋਂ ਘਟੀਆ ਕਰਤੂਤਾਂ ਤੇ ਉਤਰ ਆਈ ਹੈ।
ਮੈਨੂੰ ਫੋਲੋ ਕਰੀ ਜਾਣ ਡੇ ਆ ਇਹ ਬਿਨਾਂ ਗੱਲ ਤੋਂ, ਨਾਲ ਨਾਲ ਮੇਰੇ ਘਰ ਦੀ ਰੈਕੀ ਹੋਣ ਡਈ ਆ। ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾਹ ਕਰਤਾ ਆ? ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ। ਨਾ ਇਹਨਾਂ ਨੇ ਯੂਨੀਫਾਰਮ ਪਾਈ ਆ। ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ, ਤੁਸੀਂ ਥੋੜਾ ਧਿਆਨ ਦਿਓ। ਆ ਗੱਡੀ ਨੰਬਰ ਵੇਖੋ ਤੁਸੀਂ, ਜਾਲੀ ਪਲੇਟ ਨੰਬਰ ਲਾਈ ਹੈ ਇਹਨਾਂ ਨੇ। ਉਦੋਂ ਵੀ ਜਿਹੜੀ ਗੱਡੀ ਮੇਰੇ ਪਿੱਛੇ ਆਈ ਆ,
ਨੰਬਰ ਪਲੇਟ।
ਆਹ ਪਲੇਟ ਨੰਬਰ ਵੇਖੋ ਤੁਸੀਂ।
ਮਾਹੌਲ ਖਰਾਬ ਕਰਨੇ ਪੰਜਾਬ।
ਮਤਲਬ ਕਿ ਮੇਰੇ ਪਿੱਛੇ ਪਿੱਛੇ, ਮੈਂ ਇਹੋ ਜਿਹਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਆ?
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਕਰਾਓ, ਐਸਪੀਡੀ ਨਾਲ ਗੱਲ ਕਰਾਓ।
ਤੁਸੀਂ ਗੱਲ ਕਰਾਓ ਐਸਐਸਪੀ ਨਾਲ।
ਵੇਖੋ ਜੀ, ਪਰਸੋਂ ਵੀ ਮੇਰੇ ਮਗਰ ਐਮਐਚ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ, ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ, ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ।
ਤੁਹਾਡੀ ਨੰਬਰ ਪਲੇਟ ਜਾਲੀ ਲਾਈ ਤੁਸੀਂ ਭਾਈ, ਆਹ ਨੰਬਰ ਪਲੇਟ ਜਾਲੀ ਲਾਈ ਆ, ਵੇਖੋ, ਪਰੇ ਹੋ ਆ ਵੇਖੋ।
ਤੁਸੀਂ ਰੈਕੀ ਕਿਉਂ ਕਰ ਰਹੇ ਹੋ?
ਮੁਲਾਜ਼ਮ ਹੈ ਯਾਰ, ਅਸੀਂ ਮੁਲਾਜ਼ਮ।
ਰੈਕੀ ਕਰਨ ਦਾ ਕੀ ਮਤਲਬ ਹੈ ਤੁਹਾਡਾ? ਨਹੀਂ, ਤੁਸੀਂ ਗੱਡੀ ਪਿੱਛੇ ਪਿੱਛੇ ਲੈ ਕੇ ਕਿਉਂ ਆ ਰਹੇ ਹੋ?
ਆਰਡਰ ਮੰਗੋ ਭੈਣ ਜੀ।
ਮਤਲਬ ਕਿ
ਆਰਡਰ ਦਿਓ ਉਹਨਾਂ ਕੇ, ਆਰਡਰ ਦਿਓ।
ਆਰਡਰ ਦਿਖਾਓ ਤੁਹਾਡੇ।
ਤੁਹਾਡੀ ਕੰਚਨਪ੍ਰੀਤ ਕੌਰ ਦੇ ਪਿੱਛੇ, ਤੁਹਾਡੀ ਕੰਚਨਪ੍ਰੀਤ ਦੇ ਨਾਲ, ਤੁਹਾਡੇ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਡਿਊਟੀ ਲੱਗੀ। ਆਰਡਰ ਦਿਖਾਓ ਭਾਈ, ਦਿਖਾਓ ਆਰਡਰ ਜੀ। ਆਹ ਨੰਬਰ ਪਲੇਟ ਵੇਖ ਲਓ, ਜਾਲੀ ਲਾਈ ਜੀ, ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਹੈ ਜੀ।
ਉਦੋਂ ਵੀ ਮਹਾਰਾਸ਼ਟਰ ਦੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ, ਆਪਾਂ ਉਹਦੀ ਸ਼ਿਕਾਇਤ ਕੀਤੀ ਆ।
ਦਿਖਾਓ ਜੀ ਤੁਸੀਂ।
ਹੁਣ ਤੁਸੀਂ ਆਪਣੇ ਆਪ
ਨਾਲ ਗੱਲ ਕਰ ਲਓ।
ਕਰਾਓ ਜੀ ਗੱਲ, ਕਰਾਓ। ਐਸਪੀਡੀ, ਇੱਕ ਮਿੰਟ ਜੀ, ਐਸਪੀਡੀ ਨੇ ਭੇਜਿਆ ਤੁਹਾਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ? ਨਹੀਂ, ਐਸਪੀਡੀ ਨੇ ਭੇਜਿਆ, ਰਿਪੂ ਨੇ, ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰੈਕੀ ਕਰੋ ਜੀ?
ਇੰਸਪੈਕਟਰ ਸੀਏ ਨੇ ਭੇਜਿਆ।
ਕਿਹੜੇ ਭੇਜਿਆ, ਕਿਹਨਾਂ ਨੇ ਜੀ? ਪ੍ਰਭਜੀਤ ਜਿਹੜੇ ਸੀਏ ਸਟਾਫ ਵਾਲੇ, ਉਹਨਾਂ ਤੁਹਾਨੂੰ ਭੇਜਿਆ ਰੈਕੀ ਕਰਨੀ ਹੈ ਜੀ।
ਸੀਏ ਲੱਗੇ ਤੇ
ਤੁਸੀਂ ਹੁਣ ਆਰਡਰ ਦਿਖਾ ਦਿਓ ਜੀ, ਕਿੱਥੇ ਹੈ ਜੀ? ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਜੀ, ਦੱਸੋ ਜੀ, ਦਿਖਾਓ ਜੀ ਆਰਡਰ।
ਨਹੀਂ, ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ?
ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ।
ਤੁਹਾਨੂੰ ਕਿਹਨੇ ਆਰਡਰ ਦਿੱਤਾ?
ਆਰਡਰ ਦਿਖਾਓ ਜੀ।
ਸਾਨੂੰ ਇੰਸਪੈਕਟਰ ਲੈ ਰਾ ਕੋਈ ਸਿਵਲ ਚ ਰਹੋ।
ਨਹੀਂ, ਸਿਵਲ ਚ ਤੁਹਾਨੂੰ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ?
ਆਹ ਦਿਖਾਓ ਜੀ।
ਤੁਸੀਂ
ਮੁਲਾਜ਼ਮ ਜੇ ਨਾ ਤੇ ਵਰਦੀ ਚ ਜੇ ਨਾ ਕੋਈ ਗੱਲ ਆ ਮੁਲਾਜ਼ਮ ਵਾਲਾ।
ਨੰਬਰ ਪਲੇਟ ਵੀ ਜਾਲੀ ਲਾਈ ਹੈ ਜੀ। ਆਹ ਦੋ ਮੁਲਾਜ਼ਮ ਹੈ ਜੀ, ਕਹਿੰਦੇ ਐਸਪੀਡੀ ਸਾਹਿਬ ਨੇ ਸਾਨੂੰ ਭੇਜਿਆ, ਰਿਪੂ ਤਪਨ ਨੇ ਔਰ ਸੀਏ ਦੇ ਪ੍ਰਭਜੀਤ ਸਿੰਘ ਨੇ ਭੇਜਿਆ ਜੀ।
ਫੇਰ ਤੁਸੀਂ ਸਾਡੇ ਪਿੱਛੇ ਕੀ
ਕਾਹਦੇ ਲਈ ਦੱਸੋ, ਕੋਈ ਕਾਰਨ ਵੀ ਦੱਸੀਏ ਨਾ ਆਪਾਂ।
ਕੀ ਕਾਰਨ ਕੀ ਫਿਰਨ ਦਾ?
ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ।
ਆਹੋ, ਤੇ ਦੱਸੋ ਫਿਰ ਸਾਡੀ ਤੁਸੀਂ ਰੈਕੀ ਕਿਉਂ ਕਰਦੇ ਫਿਰਦੇ?
ਮਤਲਬ ਕੋਈ ਕਾਰਨ ਹੈਗਾ ਦੱਸ ਦਿਓ, ਆਪਾਂ ਗੱਲ ਕਰੀਏ, ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ।
ਗੱਲਬਾਤ ਹੋ ਗਈ, ਤੁਸੀਂ ਜ਼ਿੰਮੇਵਾਰ ਹੋ।
ਹਾਂ, ਦੱਸੋ ਦੱਸੋ।
ਕੋਈ ਮਾੜਾ ਚੰਗਾ ਬੰਦਾ ਕੋਈ ਅਸੀਂ ਜਾਣੂਗਾ ਵੀ ਕੋਈ ਗਲਤ ਕੰਮ ਨਾ ਹੋ ਜਾਏ।
ਸਾਰੇ ਚੰਗੇ ਭਲੇ ਬੰਦੇ ਯਾਰ, ਮਾੜਾ ਬੰਦਾ ਕਿਹੜਾ ਵਾ?
ਸਾਨੂੰ ਦਿਖਾਓ।
ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀਡੀ ਸਾਹਿਬ ਨੇ ਤੁਸੀਂ ਕਿਹਾ ਰਿਪੂ ਤਪਰ ਨੇ ਭੇਜਿਆ ਜੀ, ਸਾਨੂੰ ਲਿਖਤੀ ਆਰਡਰ ਦਿਖਾਓ। ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ, ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ। ਤੁਸੀਂ ਰੈਕੀ ਕਰ ਰਹੇ, ਸਵੇਰ ਦੀ ਪਿੱਛੇ ਲੱਗੇ ਆ, ਜਾਲੀ ਨੰਬਰ ਪਲੇਟ ਲੱਗੀ ਆ ਜੀ। ਔਰ ਗੱਡੀ ਦੇ, ਇੱਕ ਮਿੰਟ, ਆ ਮੁਲਾਜ਼ਮ ਵਾਲੀ ਗੱਡੀ ਭਾਜੀ, ਆ ਵੀਲ, ਇੱਕ ਮਿੰਟ ਇੱਧਰ ਹੋ ਜੀ, ਆ ਵੀਲ ਪਏ ਆ ਜੀ, ਗੱਡੀ ਦੇ ਟਾਇਰ ਬਾਹਰ ਨੂੰ ਆ। ਇਹ ਕੀ ਹੈ? ਮੁਲਾਜ਼ਮ ਵਾਲੀ ਗੱਡੀ ਆ ਜੀ? ਤੁਸੀਂ ਆਪ ਦੱਸੋ ਜੀ।
ਗੱਡੀ ਦੇ ਜਾਲੀਆਂ ਲਾਈਆਂ।
ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ। ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ, ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ, ਪਰ ਦਿਖਾ ਦੇਣਾ ਆਰਡਰ ਜੀ। ਆਹ ਦੇਖੋ ਜੀ, ਇਹ ਕਹਿ ਰਹੇ ਮੁਲਾਜ਼ਮ ਆ, ਇਹ ਆਰਡਰ ਦਿਖਾ ਦੇਣ ਕਿ ਕੈਂਡੀਡੇਟ ਦੀ ਡਾਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ, ਰੈਕੀ ਕਰਨ ਦੇ ਆਰਡਰ ਮਿਲੇ ਆ ਜੀ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇਣ।
ਫਿਲਮ ਲਗਾ ਕੇ।
ਹਾਂਜੀ, ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ। ਆ ਦੇਖੋ ਪ੍ਰਸ਼ਾਸਨ ਦੀ ਮਿਸਯੂਜ਼ ਕੀਤਾ ਜਾ ਰਿਹਾ।
ਉਧਰ ਦੇਖੋ ਜੀ, ਜਾਲੀਆਂ, ਉਧਰ ਦੇਖੋ।
ਆਹ ਦੇਖ ਲਓ ਜੀ, ਆਹ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਆ ਜਾਲੀ ਜੀ। ਆਹ ਹੱਥ ਕੜੀ ਪਈ ਆ, ਤੁਸੀਂ ਦੇਖ ਲਓ ਜੀ ਵਿੱਚ ਸ਼ਰੇਆਮ। ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ, ਆਰਡਰ ਦਿਖਾਉਣ ਜੀ। ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ। ਮਤਲਬ ਇਹ ਸ਼ਰੇਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ?
ਵੇਖੋ ਜੀ, ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ। ਅਸੀਂ ਕੀ ਕਰ ਲੈਣਾ ਦੱਸੋ? ਦੇਖੋ ਜੀ, ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਹਾਂ। ਪਹਿਲਾਂ ਮਹਾਰਾਸ਼ਟਰ ਦੀ ਗੱਡੀ ਸਾਡੇ ਮਗਰ ਲੱਗੀ ਰਹੀ ਆ, ਉਹਨਾਂ ਨੂੰ ਅਸੀਂ ਰੋਕਿਆ ਤੇ ਉਹ ਕਹਿੰਦੇ
ਸਾਲ ਰਹਿ ਗਿਆ ਸਰਕਾਰ
ਧੱਕਾ ਕਰ ਰਹੇ ਆ ਜੀ ਇਹ।
ਤੁਹਾਡੀ ਆਈਡੀ ਦਿਖਾਓ ਤੁਸੀਂ।
ਜਿੰਨੇ ਭੇਜਿਆ ਉਹਨਾਂ ਨਾਲ ਗੱਲ ਕਰਾ ਦਿਓ।
ਨਹੀਂ ਨਹੀਂ, ਤੁਸੀਂ ਆਈਡੀ ਦਿਖਾਓ ਆਪਣੀ ਭਾਜੀ, ਆਈਡੀ ਦਿਖਾਓ, ਆਈਡੀ ਦਿਖਾਓ ਤੁਸੀਂ, ਆਈਡੀ ਚੈੱਕ ਕਰਾਓ।
ਕਰੋ, ਪ੍ਰਭਜੀਤ ਨਾਲ ਗੱਲ ਕਰੋ ਨਾ, ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ। ਕਰਾਓ ਨਾ, ਤੁਸੀਂ ਗੱਲ ਕਰਾਓ ਨਾ, ਤੁਹਾਨੂੰ ਭੇਜਿਆ ਜੀ, ਤੁਸੀਂ ਕਰੋ ਗੱਲ ਜੀ।
ਹਾਂ, ਕਰਦੇ ਕਰਦੇ। ਕੀ ਪਤਾ ਵਰਦੀ ਜਾਲੀ ਪਈ ਹੋਵੇ, ਆਈਡੀ ਦੇਖੋ ਨਾ ਤੁਸੀਂ, ਕੌਣ ਹੈ ਕੌਣ ਨਹੀਂ ਹੈ।
ਗੱਲ ਕਰਾਉਣ ਲੱਗੇ ਆ ਜੀ।
ਯੂਨੀਫਾਰਮ ਪਾਉਣ, ਸਾਨੂੰ ਵੀ ਪਤਾ ਲੱਗੇ ਕਿ ਚਲੋ ਹਨਾ ਨਾਲ ਤੁਰੇ ਫਿਰਦੇ ਆ। ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਕਿ ਘਬਰਾ ਗਏ, ਕੱਲ ਨੂੰ ਅਸੀਂ ਕੋਈ ਮਤਲਬ ਕਿ ਸਟੈਪ ਚੁੱਕ ਲਈਏ ਜਾਂ ਉਹਨਾਂ ਵੱਲੋਂ ਚੁੱਕਿਆ ਜਾਵੇ।
ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ, ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜਾਂ ਪ੍ਰਭਦੀਪ ਹੈਗਾ ਜ਼ਿੰਮੇਵਾਰ?
ਰੋਜ਼ ਪੰਜਾਬ 'ਚ ਕੋਈ ਨਾ ਕੋਈ ਘਟਨਾ ਹੋ ਰਹੀ ਹੈ, ਕਦੇ ਕਿਤੇ ਕੋਈ ਮਾਰਿਆ ਗਿਆ, ਕਿਤੇ ਮਾਰਿਆ ਗਿਆ।
ਹਾਂ,
ਇੰਨੇ ਵੱਡੇ ਵੱਡੇ ਬੰਦੇ।
ਤੇ ਕਦੀ ਕਹਿ ਰਹੇ ਐਸਪੀਡੀ ਨੇ ਭੇਜਿਆ, ਕਦੀ ਕਹਿ ਰਹੇ ਪ੍ਰਭਜੀਤ ਸੀਏ ਨੇ ਭੇਜਿਆ।
ਸਰਕਾਰਾਂ ਦੀ ਸ਼ਹਿ ਤੇ ਗੁੰਡਾਗਰਦੀ ਚੱਲਦੀ ਪਈ ਆ, ਹੋਰ ਕੁਝ ਨਹੀਂ ਆ।
ਤੁਹਾਡੇ 6 ਮਹੀਨੇ ਰਹਿ ਗਏ ਵੀ ਲੰਘ ਜਾਣੇ ਏਦਾਂ ਹੀ।
ਕੱਲ ਪਤਾ ਕੀ ਆ, ਉਹਨਾਂ ਨੂੰ ਡਰਿਆ ਕਿ ਹੁਣ ਹਾਰਨ।
ਹੈਂਡ ਫ੍ਰੀ ਕਰੋ ਜੀ।
ਕਰੋ ਜੀ।
ਹੈਂਡ ਫ੍ਰੀ ਕਰੋ।
ਆਰਡਰ ਪੁੱਛੋ ਭੈਣ ਜੀ ਨੇ ਤੋਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ। ਪੁੱਛੋ ਇਹਨਾਂ ਵੀ ਰੈਕੀ ਕਰਨ ਦੇ, ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ, ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ?
ਨਹੀਂ ਨਹੀਂ, ਕਿਉਂ ਰੈਕੀ ਕਰਨਗੇ? ਡਿਊਟੀ ਕਰਨਗੇ ਆਪਣੀ।
ਕਾਹਦੀ ਡਿਊਟੀ ਕਰ ਰਹੇ? ਯੂਨੀਫਾਰਮ ਕਿੱਥੇ ਉਹਨਾਂ ਦੀ? ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ? ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਹੈ, ਜਾਲੀ ਲੱਗੀ ਹੋਈ ਆ।
ਵਿਦਆਊਟ ਵਰਦੀ ਤੋਂ ਨੇ।
ਯੂਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ।
ਵਾਲੇ ਹੁੰਦੇ ਸਿਵਲ ਚ ਆ ਜੀ।
ਨਹੀਂ, ਮੈਂ ਸਰ ਇੱਕ ਮਿੰਟ ਜੀ, ਜੇ ਸਿਵਲ ਚ ਹੁੰਦੇ ਆ, ਇਹ ਸਾਨੂੰ ਆਰਡਰ ਦਿਖਾ ਦੇਣ। ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ? ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ। ਇੱਕ ਮਿੰਟ ਇੱਧਰ।
ਮਨਾ ਕਰ ਦੋਗੇ ਹੁਣ ਤੁਸੀਂ, ਤੁਹਾਡੇ ਘਰ ਗਏ ਨੇ?
ਘਰ ਹਾਂਜੀ, ਲਗਾਤਾਰ 2 ਦਿਨ ਹੋ ਗਏ। ਆ ਪਿੱਛੇ ਨੇ ਜੀ, ਆ ਪਿੱਛੇ ਨੇ ਜੀ, ਲਗਾਤਾਰ ਪਿੱਛੇ ਲੱਗੇ ਨੇ ਜੀ। ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ, ਗੱਡੀ ਦੇ ਪਿੱਛੇ ਲੱਗੇ ਆ ਜੀ। ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ, ਜਾਲੀਆਂ ਲਾਈਆਂ ਗੱਡੀ ਨੂੰ ਜੀ।
ਸਾਰੀ
ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ? ਆ ਤੁਹਾਡਾ ਅਫਸਰ ਮੁੱਕਰ ਗਿਆ ਜੀ।
ਐਵੇਂ ਨਾ ਗਲਤ ਨਾ ਗੱਲ ਕਰੋ ਮੇਰਾ ਵੀਰ।
ਨਹੀਂ, ਤੁਸੀਂ ਕੀਤੇ ਆ ਭਾਜੀ ਆਰਡਰ ਜੀ? ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਹੇ ਆ, ਸਾਹਿਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ।
ਵੀਰ ਜੀ, ਮੈਨੂੰ ਵੀ ਕਿਤੇ ਅਫਸਰਾਂ ਨੂੰ ਕਮਾਇਆ ਹੀ ਹੋਊਗਾ ਨਾ, ਸਮਝ ਗੱਲ ਆ।
ਨਹੀਂ ਜੀ, ਇੱਕ ਗੱਲ ਕਰੋ।
ਕੋਈ ਗਲਤ, ਦੇਖੋ ਗੈਂਗਸਟਰਾਂ ਦੀਆਂ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ, ਰੱਬ ਨਾ ਕਰੇ ਕੋਈ ਹੋਰ ਕੋਈ ਗਲਤ ਕੰਮ ਕਰਦੇ ਤੇ ਇਲੈਕਸ਼ਨ ਦੇ ਦਿਨ ਨੇ ਜੀ, ਤੁਸੀਂ ਸਿਆਣੇ ਮੇਰਾ ਵੀਰ।
ਮਤਲਬ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ?
ਉਹ ਵੀਰ ਮੇਰਿਆ, ਮੈਂ ਤੁਹਾਡਾ ਹੀ ਬੰਦਾ ਵਾਂ, ਮੈਂ ਕਿਤੇ ਬਾਹਰ ਦਾ ਨਹੀਂਗਾ, ਠੀਕ ਹੈ?
ਵੇਖੋ ਜੀ, ਬੰਦੇ ਦੀ ਗੱਲ ਨਹੀਂ ਆ, ਦਿਨ ਰਾਤ ਇਹ ਫੋਲੋ ਕਰ ਰਹੇ ਆ, ਵਿਦਆਊਟ ਯੂਨੀਫਾਰਮ ਆ। ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ 'ਚ ਆਏ ਹੋਏ ਆ ਹਨਾ, ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ। ਮੈਂ ਇਹੋ ਜਿਹੀ ਕੀ ਗਲਤੀ ਕਰ ਰਹੀ ਆ, ਮੈਨੂੰ ਦੱਸੋ ਨਾ।
ਅਸੀਂ ਪ੍ਰੈਸ ਸੱਦ ਰਹੇ ਹਾਂ ਜੀ ਕੋਲ।
ਆਪਾਂ ਬਾਅਦ ਚ ਗੱਲ ਕਰਾਂਗੇ, ਬਾਅਦ ਚ ਗੱਲਾਂ। ਮੇਰਾ ਉਹਨਾਂ ਕੋਲ ਲੈ ਲਓ, ਬਾਅਦ ਚ ਗੱਲ ਕਰਾਂਗੇ।
ਨਹੀਂ। ਨਹੀਂ ਜੀ, ਤੁਸੀਂ ਆਪਣੇ ਬੰਦਿਆਂ ਨੂੰ ਕਹੋ ਯੂਨੀਫਾਰਮ ਚ ਹੋਣ, ਸਾਨੂੰ ਵੀ ਸੇਫਟੀ ਫੀਲ ਹੋਵੇ। ਇਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ।
ਕੋਈ ਨਹੀਂ, ਤੁਸੀਂ ਮੇਰੇ ਨਾਲ ਨਾ ਬਾਅਦ ਚ ਗੱਲ ਕਰਿਓ, ਤੁਹਾਨੂੰ ਮੈਂ ਦੱਸੂਗਾ, ਕੋਈ ਗੱਲ ਨਹੀਂ, ਠੀਕ ਹੈ? ਉਹ ਛੋਟੇ ਮੁਲਾਜ਼ਮ
ਇਹਦਾ ਮੁੱਕਰ ਗਿਆ ਜੀ, ਤੁਹਾਡਾ ਅਫਸਰ ਮੁੱਕਰ ਗਿਆ।
ਤੇਰਾ ਅਫਸਰ ਹੀ ਮੁੱਕਰ ਗਿਆ ਵਾ।
ਤੁਹਾਡਾ ਅਫਸਰ ਮੁੱਕਰ ਗਿਆ, ਹੁਣ ਦੱਸੋ ਕੀ ਕਰੀਏ ਤੁਹਾਡਾ?
ਨਹੀਂ, ਕੱਲੇ ਗੱਲ ਕਰਨ
ਨਹੀਂ, ਗੱਲ ਕਰਨ ਦਾ ਮਤਲਬ ਕੀ ਹੈ? ਤੁਹਾਡਾ ਅਫਸਰ ਮੁੱਕਰ ਗਿਆ।
ਆਰਡਰ ਮੰਗਾ ਲਓ।
ਰੱਖਿਆ ਕਰਨ ਵਾਸਤੇ ਆਏ ਤੁਹਾਡੇ ਵਾਸਤੇ ਆ, ਏਦਾਂ ਨਾ ਕਰੋ ਜੀ। ਤਿੰਨ ਦਿਨ ਹੋ
ਇਹ ਕੰਮ ਨਾ ਕਰੋ ਤੁਸੀਂ। ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਰੇ ਪਾਸੇ ਜਾਲੀਆਂ ਲਾਈਆਂ ਨੇ।
ਉਹ ਭੈਣ ਜੀ ਨੂੰ ਦਫ਼ਤਰ ਮਿਲ ਕੇ ਗਿਆ ਜੇ ਮੈਂ ਇੱਥੋਂ।
ਨਹੀਂ, ਮਿਲ ਕੇ ਗਏ ਹੋ, ਜੋ ਵੀ ਹੈ, ਜਾਲੀਆਂ ਲਾ ਕੇ ਤੁਸੀਂ ਵਿਦਆਊਟ ਵਰਦੀ ਤੁਸੀਂ ਪਿੱਛੇ ਰੈਕੀ ਕਰ ਰਹੇ ਹੋ, ਇਹ ਕਿਸ ਗੱਲ
ਆਰਸੀ ਦੇ ਕਾਗਜ਼ ਕਿੱਥੇ ਆ ਗੱਡੀ ਦੇ? ਲਿਆਓ ਇਹਦੇ ਕਾਗਜ਼ ਦਿਖਾਓ, ਇਹਦੇ ਕਾਗਜ਼ ਲਿਆਓ ਜੀ।
ਗੱਡੀ ਆਪਣੀ
ਕਿਉਂ ਨਹੀਂ ਲਾਇਆ ਬਾਈ? ਮੈਨੂੰ ਤਾਂ ਲੱਗਦਾ ਹੋਰ ਉਹਨਾਂ ਦਾ ਪ੍ਰਾਹੁਣਾ ਕੱਲ ਹੀ ਮਿਲੇ ਪਰਸੇ ਕਾਜੀ।
ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ, ਸਮਝੋ ਗੱਲ। ਤੁਹਾਡਾ ਅਫਸਰ ਮੁੱਕਰ ਗਿਆ, ਤੁਸੀਂ
ਰਹਿਸ਼ਾ ਵੀਰ ਜੀ, ਕਾਜੀ ਕੋਟੇ ਰਹਿਸ਼ਾ ਮੇਰੀ ਸਾਰੀ ਇੱਥੇ, ਕਾਜੀ ਕੋਟੇ ਰਹਿਸ਼ਾ ਮੇਰੀ ਇੱਥੇ ਰਹਿੰਦੇ।
ਭਾਜੀ, ਤੁਸੀਂ ਚਾਹੇ ਕਿਤੋਂ ਦੇ ਹੋ, ਤੁਹਾਡਾ ਮਤਲਬ ਕੀ ਬਣਦਾ ਪਿੱਛੇ ਗੱਡੀ ਲਾਉਣ ਦਾ?
ਵੀਰ, ਪਰ ਆਪਾਂ ਕਾਨੂੰਨ 'ਚ ਰਹਿ ਕੇ ਗੱਲ ਕਰੀਏ।
ਤੁਹਾਡਾ ਅਫਸਰ ਕਹਿੰਦਾ ਤੁਹਾਡੀ ਡਿਊਟੀ ਨਹੀਂ।
ਚੋਣ ਕਮਿਸ਼ਨ ਦੇ ਦਾਇਰੇ 'ਚ ਰਹਿ ਕੇ ਗੱਲ ਕਰੀਏ।
ਤੁਸੀਂ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ, ਡਰਾਓ ਕਿਸੇ ਤਰੀਕੇ ਨਾਲ। ਇਹ ਗੱਲ ਉਹੀ ਆ, ਉਹੀ ਗੱਲ ਆ।
ਨਹੀਂ, ਅਕਾਲੀ ਦਲ ਦੇ।